ਸਤਿ ਸ਼੍ਰੀ ਅਕਾਲ ਜੀ। ਨਹੀਂ, ਮੈਂ ਹੁਣ ਇੱਥੋਂ ਨਹੀਂ ਜਾਵਾਂਗੀ। ਜਦੋਂ ਰੂਹੀ ਨੇ ਜ਼ੋਰ ਨਾਲ ਚਿੱਲਾ ਕੇ ਆਪਣੀ ਸੱਸ ਨੂੰ ਕਿਹਾ ਤਾਂ ਸਾਰੇ ਮਹਿਮਾਨਾਂ ਦਾ ਧਿਆਨ ਰੂਹੀ ਤੇ ਉਹਦੀ ਸੱਸ ਤੇ ਟਿਕ ਗਿਆ। ਪਰ ਫਿਰ ਵੀ ਰੂਹੀ ਗੁੱਸੇ ਵਿੱਚ ਬੋਲੀ ਹੀ ਜਾ ਰਹੀ ਸੀ। ਮੈਂ ਤੁਹਾਨੂੰ ਸਵੇਰੇ ਹੀ ਕਿਹਾ ਸੀ ਨਾ ਕਿ ਮੈਂ ਜੇਠ ਜੀ ਲਈ ਵੀ ਨਾਸ਼ਤੇ ਦੇ ਨਾਲ ਹੀ ਖਾਣਾ ਬਣਾ ਕੇ ਰੱਖ ਦਿੰਦੀ ਹਾਂ, ਫਿਰ ਇੱਥੇ ਆਉਣ ਬਾਅਦ ਨਹੀਂ ਵਾਪਸ ਜਾਵਾਂਗੀ। ਉਦੋਂ ਕਿਉਂ ਮਨਾ ਕੀਤਾ ਸੀ? ਹੁਣ ਤਾਂ ਮੈਂ ਨਹੀਂ ਜਾਣ ਵਾਲੀ। ਇਹ ਕਹਿ ਕੇ ਰੂਹੀ ਮਹਿਮਾਨਾਂ ਵਿੱਚੋਂ ਉੱਠ ਕੇ ਖਾਣਾ ਖਾਣ ਲਈ ਚਲੀ ਗਈ ਤੇ ਉਹਦੀ ਸੱਸ ਚੁੱਪਚਾਪ ਬੈਠੀ ਰਹੀ। ਅੱਜ ਵਿਆਹ ਵਿੱਚ ਸਿਰਫ ਰੂਹੀ ਦੀ ਹੀ ਗੱਲ ਹੋ ਰਹੀ ਸੀ ਕਿ ਕਿਵੇਂ ਛੋਟੀ ਬਹੂ ਹੋ ਕੇ ਵੀ ਇੰਨੇ ਮਹਿਮਾਨਾਂ ਦੇ ਸਾਹਮਣੇ ਸੱਸ ਤੇ ਚੀਕ ਪਈ। ਜੇ ਜੇਠ ਦਾ ਖਾਣਾ ਬਣਾਉਣ ਚਲੀ ਗਈ ਹੁੰਦੀ ਤਾਂ ਕੀ ਹੋ ਜਾਂਦਾ? ਵਿਚਾਰੀ ਸੱਸ ਉਹਦੀ ਤਾਂ ਨੂੰਹਾਂ ਅੱਗੇ ਬਿਲਕੁਲ ਵੀ ਨਹੀਂ ਚੱਲਦੀ। ਮੁੰਡੇ ਤਾਂ ਬਹੂਆਂ ਦੀ ਹੀ ਸੁਣਦੇ ਆ। ਰੂਹੀ ਇਹ ਸਭ ਤੋਂ ਬੇਪਰਵਾਹ ਆਪਣੇ ਚਾਚੇ ਦੇ ਮੁੰਡੇ ਦੇ ਵਿਆਹ ਦਾ ਮਜ਼ਾ ਲੈ ਰਹੀ ਸੀ। ਉਹਨੂੰ ਇਹ ਸਭ ਗੱਲਾਂ ਦਾ ਕੋਈ ਫਰਕ ਨਹੀਂ ਪੈ ਰਿਹਾ ਸੀ ਤੇ ਇੱਕ ਪਾਸੇ ਉਹਦੀ ਸੱਸ ਆਪਣੇ ਵਰਗੀਆਂ ਔਰਤਾਂ ਨਾਲ ਬਹਿ ਕੇ ਆਪਣਾ ਦੁੱਖ ਰੋ ਰਹੀ ਸੀ। ਐਡੀ ਵੀ ਕਿਹੜੀ ਵੱਡੀ ਗੱਲ ਕਹਿ ਦਿੱਤੀ ਸੀ ਮੈਂ ਉਹਨੂੰ। ਵੱਡੀ ਬਹੂ ਪੇਕੇ ਗਈ ਆ ਤੇ ਵੱਡਾ ਮੁੰਡਾ ਵਿਆਹ ਵਾਲੇ ਘਰ ਦਾ ਖਾਣਾ ਨਹੀਂ ਖਾਂਦਾ, ਤਾਂ ਉਹਦੇ ਲਈ ਦੋ ਰੋਟੀਆਂ ਪਕਾ ਆਉਂਦੀ ਤਾਂ ਕੀ ਹੋ ਜਾਂਦਾ? ਕਿਹੜਾ ਘਰ ਦੂਰ ਆ, ਮੈਂ ਹੀ ਚਲੀ ਜਾਣਾ ਸੀ, ਪਰ ਕੁੜੀ ਵਾਲੇ ਮੇਰੇ ਰਿਸ਼ਤੇਦਾਰ ਆ ਤੇ ਨਾਲੇ ਮੇਰੇ ਗੋਡਿਆਂ ਦਾ ਦਰਦ ਵੀ ਵੱਧ ਗਿਆ ਆ, ਹੁਣ ਦਰਦ ਵਿੱਚ ਆਇਆ ਜਾਇਆ ਨਹੀਂ ਜਾਂਦਾ। ਵਿਚਾਰੇ ਮੇਰੇ ਮੁੰਡੇ ਨੂੰ ਸਵੇਰ ਦਾ ਠੰਡਾ ਖਾਣਾ ਖਾ ਕੇ ਹੀ ਜਾਣਾ ਪਿਆ ਹੋਣਾ ਆ। ਇਹ ਕੋਈ ਪਹਿਲੀ ਵਾਰ ਨਹੀਂ ਸੀ ਕਿ ਰੂਹੀ ਦੀ ਸੱਸ ਉਹਦੀ ਬੁਰਾਈ ਕਰ ਰਹੀ ਸੀ, ਇਹ ਤਾਂ ਰੋਜ਼ ਦੀ ਗੱਲ ਸੀ। ਹੁਣ ਰੂਹੀ ਵੀ ਇਸ ਪਾਸੇ ਧਿਆਨ ਹੀ ਨਹੀਂ ਦਿੰਦੀ ਸੀ, ਪਰ ਰੂਹੀ ਪਹਿਲਾਂ ਇਹੋ ਜਿਹੀ ਨਹੀਂ ਸੀ। 12 ਸਾਲ ਹੋ ਗਏ ਸੀ ਰੂਹੀ ਦੇ ਵਿਆਹ ਨੂੰ, ਦੋ ਬੱਚੇ ਵੀ ਆ ਰੂਹੀ ਦੇ। ਜਦੋਂ ਰੂਹੀ ਵਿਆਹ ਕਰਕੇ ਆਈ ਸੀ ਉਦੋਂ ਤਾਂ ਉਹਦੇ ਮੂੰਹੋਂ ਇੱਕ ਸ਼ਬਦ ਵੀ ਨਹੀਂ ਨਿਕਲਦਾ ਸੀ। ਸੱਸ ਸਹੁਰਾ, ਜੇਠ ਜਠਾਣੀ, ਉਹਦੇ ਬੱਚੇ, ਦੋ ਨਨਾਣਾਂ ਤੇ ਉਹਦਾ ਘਰ ਵਾਲਾ ਜਿਹੜਾ ਸਾਰਿਆਂ ਤੋਂ ਛੋਟਾ ਮੁੰਡਾ ਆ, ਇੰਨੇ ਸਾਰੇ ਲੋਕਾਂ ਦੇ ਇਕੱਠੇ ਪਰਿਵਾਰ ਵਿੱਚ ਰਹਿੰਦੀ ਸੀ। ਕਦੀ ਸਿਰ ਤੋਂ ਚੁੰਨੀ ਵੀ ਨਹੀਂ ਲੱਥਣ ਦਿੰਦੀ ਸੀ। ਘਰ ਵਾਲੇ ਨੂੰ ਨੌਕਰੀ ਦੇ ਚੱਕਰ 'ਚ ਵਿਦੇਸ਼ ਜਾਣ ਦਾ ਮੌਕਾ ਮਿਲਿਆ।
ਤਾਂ ਸਾਰੇ ਘਰ ਵਾਲਿਆਂ ਨੇ ਕਿਹਾ ਕਿ ਇਹੋ ਜਿਹਾ ਮੌਕਾ ਵਾਰ-ਵਾਰ ਨਹੀਂ ਮਿਲਦਾ, ਤਾਂ ਇਸ ਲਈ ਉਹਨੂੰ ਵਿਦੇਸ਼ ਨੌਕਰੀ ਕਰਨ ਜਾਣਾ ਚਾਹੀਦਾ ਆ। ਬਸ ਫਿਰ ਕੀ ਸੀ, 5 ਮਹੀਨੇ ਦੀ ਗਰਭਵਤੀ ਰੂਹੀ ਨੂੰ ਛੱਡ ਕੇ ਉਹਦਾ ਘਰ ਵਾਲਾ ਵਿਦੇਸ਼ ਚਲਿਆ ਗਿਆ। ਰੂਹੀ ਗਰਭ ਅਵਸਥਾ ਵਿੱਚ ਹੀ ਸਾਰੇ ਘਰ ਦਾ ਕੰਮ ਕਰਦੀ, ਸੱਸ ਸਹੁਰਾ, ਜੇਠ ਜਠਾਣੀ ਸਾਰਿਆਂ ਦਾ ਧਿਆਨ ਰੱਖਦੀ। ਰੂਹੀ ਦੇ ਹੁੰਦੇ ਹੋਏ ਸੱਸ ਤੇ ਜਠਾਣੀ ਰਸੋਈ ਵਿੱਚ ਪੈਰ ਵੀ ਨਹੀਂ ਰੱਖਦੀਆਂ ਸੀ। ਜਠਾਣੀ ਦਾ ਜਦੋਂ ਮਨ ਕਰਦਾ ਪੇਕੇ ਚਲੀ ਜਾਂਦੀ, ਰਿਸ਼ਤੇਦਾਰਾਂ ਵਿੱਚ ਘੁੰਮਣ ਫਿਰਨ ਚਲੀ ਜਾਂਦੀ ਤੇ ਜਠਾਣੀ ਦੇ ਬੱਚਿਆਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਵੀ ਰੂਹੀ ਤੇ ਹੀ ਆ ਜਾਂਦੀ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਸੀ। ਜਠਾਣੀ ਉਹਨਾਂ ਨੂੰ ਆਪਣੇ ਨਾਲ ਨਹੀਂ ਲੈ ਕੇ ਜਾਂਦੀ ਸੀ। ਜਦੋਂ ਵੀ ਰੂਹੀ ਪੇਕੇ ਜਾਂ ਕਿਤੇ ਜਾਣ ਦੀ ਗੱਲ ਕਰਦੀ ਤਾਂ ਉਹਦੀ ਗੱਲ ਤੇ ਕੰਮ ਯਾਦ ਆ ਜਾਂਦੇ। ਹੁਣ ਰੂਹੀ ਨੂੰ 7ਵਾਂ ਮਹੀਨਾ ਲੱਗ ਗਿਆ ਸੀ ਤਾਂ ਉਹ ਗੋਦ ਭਰਾਈ ਕਰਨਾ ਚਾਹੁੰਦੀ ਸੀ। ਸਾਰੀਆਂ ਤਿਆਰੀਆਂ ਰੂਹੀ ਦੀ ਸੱਸ ਨੇ ਰੂਹੀ ਕੋਲੋਂ ਕਰਵਾਈਆਂ। ਜਠਾਣੀ ਨੂੰ ਤਾਂ ਹਰ ਜਗ੍ਹਾ ਆਉਣ ਜਾਣ ਵਿੱਚ ਹੀ ਫੁਰਸਤ ਨਹੀਂ ਮਿਲਦੀ ਸੀ। ਨਨਾਣ ਤਾਂ ਹੱਥ ਵਟਾਉਣ ਦੀ ਜਗ੍ਹਾ ਫਰਮਾਇਸ਼ਾਂ ਲੈ ਕੇ ਬਹਿ ਜਾਂਦੀ। ਫਿਰ ਵੀ ਰੂਹੀ ਚੁੱਪਚਾਪ ਸਾਰਾ ਕੁਝ ਕਰਦੀ ਰਹੀ। ਇੱਥੋਂ ਤੱਕ ਕਿ ਗੋਦ ਭਰਾਈ ਦੇ ਦਿਨ ਵੀ ਸਾਰਾ ਖਾਣਾ ਰੂਹੀ ਨੇ ਖੁਦ ਹੀ ਬਣਾਇਆ ਸੀ, ਕਿਉਂਕਿ ਪ੍ਰੋਗਰਾਮ ਦੇ ਪਹਿਲੇ ਦਿਨ ਹੀ ਜਠਾਣੀ ਤੇ ਉਹਦੀ ਸੱਸ ਦੀ ਸਿਹਤ ਜੋ ਵਿਗੜ ਗਈ ਸੀ। ਪਰ ਜਿਵੇਂ ਹੀ ਰੂਹੀ ਦੀਆਂ ਸਾਰੀਆਂ ਰਸਮਾਂ ਸ਼ੁਰੂ ਹੋਈਆਂ, ਦੋਵੇਂ ਠੀਕ ਵੀ ਹੋਣ ਲੱਗ ਪਈਆਂ। ਰੂਹੀ ਹੁਣ ਆਪਣੇ ਪੇਕੇ ਆ ਗਈ ਤੇ ਇੱਥੇ ਆ ਕੇ ਉਹਨੂੰ ਰਾਹਤ ਮਿਲੀ ਸੀ। ਉਹਨੇ ਇਹ ਸਾਰੀਆਂ ਗੱਲਾਂ ਆਪਣੇ ਘਰ ਵਾਲੇ ਨੂੰ ਦੱਸੀਆਂ ਤਾਂ ਰੂਹੀ ਦੇ ਘਰ ਵਾਲੇ ਨੇ ਕਿਹਾ, ਬੱਚਾ ਹੋਣ ਦੇ ਬਾਅਦ ਜਦੋਂ ਮੈਂ ਆਉਂਗਾ ਤਾਂ ਮਾਂ ਤੇ ਭਾਬੀ ਨਾਲ ਗੱਲ ਕਰੂੰਗਾ। ਰੂਹੀ ਵੀ ਘਰ ਵਾਲੇ ਦੀ ਗੱਲ ਮੰਨ ਕੇ ਚੁੱਪ ਹੋ ਗਈ। ਰੂਹੀ ਜਦੋਂ ਵੀ ਸਹੁਰੇ ਫੋਨ ਲਾਉਂਦੀ ਤਾਂ ਸੱਸ ਤੇ ਜਠਾਣੀ ਦੀ ਤੂੰ ਤੂੰ ਮੈਂ ਮੈਂ ਚੱਲ ਰਹੀ ਹੁੰਦੀ, ਕਦੀ ਘਰ ਦੇ ਕੰਮਾਂ ਨੂੰ ਲੈ ਕੇ, ਕਦੀ ਰਸੋਈ ਵਿੱਚ ਖਾਣਾ ਬਣਾਉਣ ਨੂੰ ਲੈ ਕੇ। ਹਰ ਗੱਲ ਤੇ ਦੋਵੇਂ ਆਪਣੀਆਂ ਆਪਣੀਆਂ ਗੱਲਾਂ ਰੂਹੀ ਨੂੰ ਸੁਣਾਉਂਦੀਆਂ ਰਹੀਆਂ। ਰੂਹੀ ਤਾਂ ਹੈਰਾਨ ਰਹਿ ਗਈ, ਕਿਉਂਕਿ ਉਹਦੀ ਸੱਸ ਤਾਂ ਉਹਦੇ ਅੱਗੇ ਜਠਾਣੀ ਦੇ ਗੁਣ ਗਾਉਂਦੀ ਨਹੀਂ ਥੱਕਦੀ ਸੀ ਕਿ ਵੱਡੀ ਬਹੂ ਜਿੰਨਾ ਕੰਮ ਕੋਈ ਨਹੀਂ ਕਰ ਸਕਦਾ, ਉਹ ਇਕੱਲੀ 50 ਲੋਕਾਂ ਨੂੰ ਸੰਭਾਲ ਸਕਦੀ ਆ। ਰੂਹੀ ਦੀ ਸੱਸ, ਜਠਾਣੀ, ਜੇਠ ਤੇ ਉਹਦੇ ਬੱਚੇ, ਨਨਾਣ ਸਾਰੇ ਵਾਰੀ-ਵਾਰੀ ਆਏ ਬੱਚੇ ਨੂੰ ਵੇਖਣ। ਤੇ ਹੁਣ ਰੂਹੀ ਦੀ ਸੱਸ ਨੇ ਉਹਦੇ ਮਾਂ-ਪਿਓ ਨੂੰ ਵੀ ਕਹਿ ਦਿੱਤਾ ਕਿ ਹੁਣ ਮਾਂ ਬੇਟੀ ਦੋਵੇਂ ਠੀਕ ਆ, ਤਾਂ ਤੁਸੀਂ ਸਵਾ ਮਹੀਨਾ ਹੁੰਦੇ ਹੀ ਚੰਗਾ ਜਿਹਾ ਦਿਨ ਵੇਖ ਲਿਓ, ਅਸੀਂ ਆਪਣੀ ਬਹੂ ਨੂੰ ਤੇ ਪੋਤੀ ਨੂੰ ਲੈ ਜਾਵਾਂਗੇ। ਉਦੋਂ ਤੱਕ ਛੋਟਾ ਮੁੰਡਾ ਵੀ ਆ ਜਾਊਗਾ। ਰੂਹੀ ਨੂੰ ਪਤਾ ਸੀ ਕਿ ਸੱਸ ਇੰਨੀ ਛੇਤੀ ਕਿਉਂ ਕਰ ਰਹੀ ਆ, ਤਾਂ ਕਿ ਉਹ ਆਪਣਾ ਸਾਰਾ ਰੋਬ ਰੂਹੀ ਤੇ ਝਾੜ ਸਕੇ ਕਿ ਇਹ ਕਰ, ਉਹ ਕਰ, ਟਾਈਮ ਨਾਲ ਖਾਣਾ ਬਣਨਾ ਚਾਹੀਦਾ ਆ, ਸਵੇਰੇ ਛੇਤੀ ਘਰ ਦੇ ਕੰਮ ਹੋ ਜਾਣੇ ਚਾਹੀਦੇ ਆ। ਅਸੀਂ ਤਾਂ ਜਿਵੇਂ ਕਰਦੇ ਸੀ ਵੱਡੀ ਬਹੂ ਕਰਦੀ ਸੀ, ਤੂੰ ਸਭ ਤੋਂ ਛੋਟੀ ਆਂ, ਤੈਨੂੰ ਸਾਰਿਆਂ ਦੀ ਗੱਲ ਮੰਨਣੀ ਪਊਗੀ। ਪਰ ਫਿਰ ਵੀ ਰੂਹੀ ਮੰਨ ਗਈ, ਕਿਉਂਕਿ ਉਹਨੂੰ ਲੱਗਦਾ ਸੀ ਕਿ ਉਹਦਾ ਘਰ ਵਾਲਾ ਆ ਕੇ ਗੱਲ ਸੰਭਾਲ ਲਊਗਾ। ਉਹਨੂੰ ਜ਼ਿਆਦਾ ਕੰਮ ਕਰਨ ਵਿੱਚ ਪਰੇਸ਼ਾਨੀ ਨਹੀਂ ਸੀ।
ਪਰ ਸਾਰਾ ਕੁਝ ਕਰਦੇ ਕਰਦੇ ਵੀ ਉਹਦੀ ਸਹੁਰੇ ਘਰ ਵਿੱਚ ਕੋਈ ਕਦਰ ਨਹੀਂ ਸੀ। ਸੱਸ, ਸਹੁਰਾ, ਨਨਾਣ ਸਾਰੇ ਜਠਾਣੀ ਦੀਆਂ ਹੀ ਤਾਰੀਫਾਂ ਕਰਦੇ ਸੀ। ਜੇ ਕਿਤੇ ਕੁਝ ਚੰਗਾ ਖਾਣਾ ਬਣਾਉਣਾ ਹੋਵੇ, ਸਫਾਈ ਜਾਂ ਕੋਈ ਵੀ ਕੰਮ, ਤਾਂ ਰੂਹੀ ਨੂੰ ਅੱਗੇ ਕਰ ਦਿੱਤਾ ਜਾਂਦਾ ਤੇ ਕਿਤੇ ਵਿਆਹ ਪ੍ਰੋਗਰਾਮ ਤਿਉਹਾਰ ਤੇ ਜਠਾਣੀ ਨੂੰ ਹੀ ਭੇਜਦੇ, ਜਾਂ ਇਹ ਕਹੋ ਕਿ ਉਹ ਸਭ ਤੋਂ ਪਹਿਲਾਂ ਚਲੀ ਜਾਂਦੀ। ਤੇ ਜੇ ਰੂਹੀ ਨੂੰ ਆਪਣੇ ਰਿਸ਼ਤੇਦਾਰਾਂ ਵਿੱਚ ਜਾਂ ਕਿਤੇ ਵੀ ਜਾਣਾ ਹੁੰਦਾ ਤਾਂ ਘਰ ਦੇ ਸਾਰੇ ਕੰਮ ਖਤਮ ਕਰਕੇ, ਖਾਣਾ ਬਣਾ ਕੇ, ਸਾਰੀ ਜ਼ਿੰਮੇਵਾਰੀ ਨਿਭਾ ਕੇ ਹੀ ਜਾਣਾ ਪੈਂਦਾ, ਫਿਰ ਚਾਹੇ ਪਹੁੰਚਣ ਵਿੱਚ ਦੇਰ ਹੀ ਕਿਉਂ ਨਾ ਹੋ ਜਾਵੇ। ਖੈਰ, ਰੂਹੀ ਦਾ ਘਰ ਵਾਲਾ ਛੁੱਟੀ ਲੈ ਕੇ ਵਾਪਸ ਆਇਆ। ਕੁਝ ਦਿਨ ਤਾਂ ਰਿਸ਼ਤੇਦਾਰਾਂ ਵਿੱਚ ਮੇਲ ਮਿਲਾਪ ਵਿੱਚ ਹੀ ਨਿਕਲ ਗਏ। ਦਿਨ ਭਰ ਸਾਰਾ ਘਰ ਰੂਹੀ ਦੇ ਘਰ ਵਾਲੇ ਦੇ ਆਲੇ ਦੁਆਲੇ ਬੈਠਾ ਰਹਿੰਦਾ ਤੇ ਰੂਹੀ ਰਸੋਈ ਵਿੱਚ ਖਾਣਾ ਬਣਾਉਂਦੀ ਰਹਿੰਦੀ। ਬੱਚੀ ਨੂੰ ਜਦੋਂ ਭੁੱਖ ਲੱਗਦੀ ਜਾਂ ਉਹਦੀ ਨੈਪੀ ਬਦਲਣੀ ਹੁੰਦੀ ਤਾਂ ਹੀ ਰੂਹੀ ਨੂੰ ਉਹਦੀ ਬੱਚੀ ਦਿੱਤੀ ਜਾਂਦੀ। ਰੂਹੀ ਤੇ ਉਹਦੇ ਘਰ ਵਾਲੇ ਨੂੰ ਰਾਤ ਨੂੰ ਹੀ ਗੱਲ ਕਰਨ ਦਾ ਟਾਈਮ ਮਿਲਦਾ। ਰੂਹੀ ਦਿਨ ਭਰ ਦੀ ਥੱਕੀ ਹੁੰਦੀ, ਆਪਣੇ ਘਰ ਵਾਲੇ ਦੇ ਲਈ ਟਾਈਮ ਕੱਢਦੀ ਸੀ। ਉਹਨੇ ਆਪਣੇ ਘਰ ਵਾਲੇ ਨੂੰ ਕਿਹਾ, ਵੇਖ ਰਹੇ ਹੋ ਹੁਣ ਤੁਸੀਂ, ਮੈਨੂੰ ਬਿਲਕੁਲ ਵੀ ਟਾਈਮ ਨਹੀਂ ਮਿਲਦਾ। ਸਾਰਾ ਦਿਨ ਕੰਮਾਂ ਵਿੱਚ ਹੀ ਉਲਝੀ ਰਹਿੰਦੀ ਹਾਂ। ਕੋਈ ਪਾਣੀ ਦਾ ਗਲਾਸ ਤੱਕ ਨਹੀਂ ਚੁੱਕਦਾ। ਇਹ ਸਾਰਾ ਕੁਝ ਕਰਨ ਲਈ ਛੋਟੀ ਬਹੂ ਹੈ ਨਾ। ਤੁਹਾਨੂੰ ਕਿਹਾ ਸੀ ਤੁਸੀਂ ਬੇਬੇ ਨਾਲ ਗੱਲ ਕਰੋਗੇ, ਤਾਂ ਕਰਦੇ ਕਿਉਂ ਨਹੀਂ? ਬੇਬੇ ਜੀ ਮੈਨੂੰ ਕੁਝ ਵੀ ਨਹੀਂ ਸਮਝਦੇ। ਉਹਨਾਂ ਲਈ ਤਾਂ ਵੱਡੀ ਭਾਬੀ ਸਾਰਾ ਕੁਝ ਆ। ਫਿਰ ਚਾਹੇ ਉਹ ਬੇਬੇ ਜੀ ਦੀ ਕੋਈ ਗੱਲ ਮੰਨੇ ਚਾਹੇ ਨਾ ਮੰਨੇ। ਬੇਬੇ ਜੀ ਹਰ ਵੇਲੇ ਮੈਨੂੰ ਹੀ ਕਹਿੰਦੀ ਰਹਿੰਦੀ ਆ, ਤੂੰ ਛੋਟੀ ਬਹੂ ਆ ਨਾ, ਤੈਨੂੰ ਹੀ ਸਾਰਾ ਕੁਝ ਸੰਭਾਲਣਾ ਪੈਣਾ ਆ, ਹਰ ਕੰਮ ਮੈਨੂੰ ਹੀ ਵੇਖਣਾ ਪੈਂਦਾ ਆ, ਤੁਸੀਂ ਕੁਝ ਕਹਿੰਦੇ ਕਿਉਂ ਨਹੀਂ? ਰੂਹੀ ਇੱਕ ਸਾਹ ਵਿੱਚ ਹੀ ਸਭ ਕੁਝ ਬੋਲ ਗਈ। ਉਹਦੇ ਘਰ ਵਾਲੇ ਨੇ ਕਿਹਾ, ਮੈਂ ਕੱਲ੍ਹ ਹੀ ਬੇਬੇ ਨਾਲ ਗੱਲ ਕਰਦਾ ਆ ਕਿ ਤੁਸੀਂ ਰੂਹੀ ਨੂੰ ਭਾਬੀ ਦੇ ਬਰਾਬਰ ਦਾ ਦਰਜਾ ਦੇਵੋ ਜਾਂ ਮੈਂ ਉਹਨੂੰ ਆਪਣੇ ਨਾਲ ਲੈ ਜਾਊਂਗਾ। ਰੂਹੀ ਨੂੰ ਬਹੁਤ ਵਧੀਆ ਲੱਗਾ। ਅਗਲੇ ਦਿਨ ਰੂਹੀ ਦੇ ਘਰ ਵਾਲੇ ਨੇ ਆਪਣੀ ਮਾਂ ਨੂੰ ਕੁਝ ਵੀ ਨਾ ਕਿਹਾ। ਰੂਹੀ ਦੇ ਪੁੱਛਣ ਤੇ ਜਦੋਂ ਬੇਬੇ ਦਾ ਮੂਡ ਚੰਗਾ ਹੋਊਗਾ ਉਦੋਂ ਗੱਲ ਕਰੂੰਗਾ ਕਹਿ ਕੇ ਟਾਲ ਦਿੰਦਾ। ਇੱਕ ਦੋ ਵਾਰ ਦੱਬੀ ਆਵਾਜ਼ ਵਿੱਚ ਕੁਝ ਕਹਿਣ ਲੱਗਾ, ਪਰ ਮਾਂ ਦੇ ਸਾਹਮਣੇ ਕੁਝ ਬੋਲਣ ਦੀ ਹਿੰਮਤ ਹੀ ਨਾ ਹੋਈ। ਫਿਰ ਵੀ ਮਾਂ ਕੋਲੋਂ ਕੁਝ ਨਾ ਕੁਝ ਸੁਣਨ ਨੂੰ ਮਿਲਦਾ ਕਿ ਤੇਰੇ ਇੱਥੇ ਨਾ ਹੋਣ ਤੇ ਬਹੂ ਨੂੰ ਚੰਗੀ ਤਰ੍ਹਾਂ ਰੱਖਿਆ, ਫਿਰ ਵੀ ਉਹਨੇ ਤੇਰੇ ਕੰਨ ਭਰ ਦਿੱਤੇ। ਬਸ ਫਿਰ ਕੀ ਸੀ, ਰੂਹੀ ਦੇ ਘਰ ਵਾਲੇ ਦੀ ਦੱਬੀ ਆਵਾਜ਼ ਹੋਰ ਦੱਬ ਗਈ, ਫਿਰ ਤੇ ਬੰਦ ਹੀ ਹੋ ਗਈ। ਛੁੱਟੀਆਂ ਖਤਮ ਹੋ ਗਈਆਂ ਤੇ ਉਹ ਫਿਰ ਤੋਂ ਵਿਦੇਸ਼ ਚਲਾ ਗਿਆ। ਹੁਣ ਤਾਂ ਹਰ ਵਾਰ ਇਹੀ ਹੁੰਦਾ, ਰੂਹੀ ਨੂੰ ਨੌਕਰਾਣੀ ਤੋਂ ਜ਼ਿਆਦਾ ਕੁਝ ਨਹੀਂ ਸਮਝਿਆ ਜਾਂਦਾ। ਘਰ ਵਾਲਾ ਸਾਲ ਵਿੱਚ ਇੱਕ ਅੱਧੀ ਵਾਰ ਆਉਂਦਾ, ਉਹੀ ਕੁਝ ਚੱਲਦਾ ਤੇ ਫਿਰ ਛੁੱਟੀਆਂ ਖਤਮ ਹੋ ਜਾਂਦੀਆਂ। ਰੂਹੀ ਨੇ ਕਈ ਵਾਰ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਇਹ ਨੌਕਰੀ ਛੱਡ ਦਿਓ ਤੇ ਇੱਥੇ ਰਹਿ ਕੇ ਕੁਝ ਕਰ ਲਓ, ਆਪਾਂ ਨਾਲ ਤਾਂ ਰਹਿ ਲਵਾਂਗੇ। ਪਰ ਵਿਦੇਸ਼ ਵਿੱਚ ਮਿਲਣ ਵਾਲਾ ਮੋਟਾ ਪੈਕੇਜ ਤੇ ਮਾਂ-ਪਿਓ ਦੀ ਆਗਿਆ ਨੂੰ ਉਹ ਨਾ ਨਹੀਂ ਕਰਨਾ ਚਾਹੁੰਦਾ ਸੀ। ਇਹਦੇ ਨਾਲ ਰੂਹੀ ਹੁਣ ਆਪਣੇ ਸਹੁਰੇ ਪਰਿਵਾਰ ਦੇ ਨਾਲ-ਨਾਲ ਘਰ ਵਾਲੇ ਨਾਲ ਵੀ ਨਾਰਾਜ਼ ਜਿਹੀ ਰਹਿਣ ਲੱਗੀ।
ਫਿਰ ਵੀ ਉਹਦਾ ਘਰ ਵਾਲਾ ਕੁਝ ਨਾ ਕੁਝ ਸਮਝਾ ਕੇ ਉਹਨੂੰ ਮਨਾ ਹੀ ਲੈਂਦਾ। ਜਦੋਂ ਰੂਹੀ ਦੂਜੀ ਵਾਰ ਗਰਭਵਤੀ ਹੋਈ ਤਾਂ ਉਹਨੇ ਫਿਰ ਪੇਕੇ ਜਾਣ ਦੀ ਇੱਛਾ ਜਤਾਈ, ਪਰ ਉਹਦੀ ਕੌਣ ਸੁਣਨ ਵਾਲਾ ਸੀ। ਰੂਹੀ ਦੀਆਂ ਅੱਖਾਂ ਦੇ ਸਾਹਮਣੇ ਉਹਦੀ ਪਹਿਲੀ ਪ੍ਰੈਗਨੈਂਸੀ ਵਿੱਚ ਹੋਈਆਂ ਸਾਰੀਆਂ ਘਟਨਾਵਾਂ ਆ ਗਈਆਂ ਤੇ ਉਹਨੇ ਮਨ ਵਿੱਚ ਫੈਸਲਾ ਕਰ ਲਿਆ ਕਿ ਉਹ ਗਰਭ ਅਵਸਥਾ ਦੇ ਆਖਰੀ 3 ਮਹੀਨੇ ਤਾਂ ਪੇਕੇ ਹੀ ਰਹੇਗੀ ਤੇ ਬੱਚੇ ਦੇ 2-3 ਮਹੀਨੇ ਦਾ ਹੋਣ ਤੇ ਹੀ ਵਾਪਸ ਆਵੇਗੀ। ਉਹਨੇ ਜਦੋਂ ਸੱਸ ਤੇ ਜਠਾਣੀ ਨੂੰ ਇਹ ਗੱਲ ਦੱਸੀ ਤਾਂ ਉਹ ਬਹੁਤ ਭੜਕ ਉੱਠੀਆਂ, ਪਰ ਰੂਹੀ ਨੇ ਵੀ ਕਹਿ ਦਿੱਤਾ, ਬੇਬੇ ਜੀ, ਤੁਸੀਂ ਭਾਬੀ ਨੂੰ ਕਦੀ ਵੀ ਕਿਤੇ ਜਾਣ ਤੋਂ ਨਹੀਂ ਰੋਕਦੇ, ਤਾਂ ਮੈਂ ਤਾਂ ਪਹਿਲੀ ਵਾਰ ਤੁਹਾਨੂੰ ਕਹਿ ਰਹੀ ਹਾਂ, ਤਾਂ ਮੈਨੂੰ ਕਿਉਂ ਮਨਾ ਕੀਤਾ ਜਾ ਰਿਹਾ ਆ? ਮੈਂ ਤਾਂ ਜਾਊਂਗੀ ਹੀ। ਇਹ ਪਹਿਲੀ ਵਾਰ ਹੀ ਸੀ ਜਦੋਂ ਰੂਹੀ ਨੇ ਆਪਣੀ ਸੱਸ ਦੇ ਅੱਗੇ ਮੂੰਹ ਖੋਲ੍ਹਿਆ ਸੀ, ਪਰ ਕਰਦੀ ਵੀ ਕੀ, ਉਹਦੀ ਪਰੇਸ਼ਾਨੀ ਤੇ ਹਾਲਾਤ ਸਮਝਣ ਨੂੰ ਕੋਈ ਵੀ ਤਿਆਰ ਨਹੀਂ ਸੀ। ਕਿੰਨੀ ਵੀ ਠੰਡ ਹੋਵੇ, ਤੇਜ਼ ਧੁੱਪ ਹੋਵੇ, ਬਾਰਿਸ਼ ਹੋਵੇ, ਕਦੀ ਰੂਹੀ ਬਿਮਾਰ ਹੋ ਜਾਵੇ ਜਾਂ ਬੱਚੀ ਦੀ ਸਿਹਤ ਖਰਾਬ ਹੋ ਜਾਵੇ, ਘਰ ਦੇ ਸਾਰੇ ਕੰਮਾਂ ਦਾ ਬੋਝ ਰੂਹੀ ਨੂੰ ਹੀ ਢੋਣਾ ਪੈਂਦਾ, ਕਿਉਂਕਿ ਉਹ ਸਾਰਿਆਂ ਤੋਂ ਛੋਟੀ ਬਹੂ ਜੂ ਸੀ। ਪਰ ਹੁਣ ਉਹਨੇ ਸੋਚ ਲਿਆ ਸੀ ਕਿ ਉਹ ਹੁਣ ਹੋਰ ਨਹੀਂ ਸਹੇਗੀ। ਰੂਹੀ ਪੇਕੇ ਗਈ ਤੇ ਘਰ ਵਾਲੇ ਨੂੰ ਵੀ ਕਹਿ ਦਿੱਤਾ ਕਿ ਹੁਣ ਮੈਂ ਦੋਵੇਂ ਬੱਚਿਆਂ ਨੂੰ ਲੈ ਕੇ ਉਦੋਂ ਹੀ ਵਾਪਸ ਆਉਂਗੀ ਜਦੋਂ ਤੁਸੀਂ ਇੱਥੇ ਨੌਕਰੀ ਕਰੋਗੇ ਤੇ ਮੇਰਾ ਸਾਥ ਦਿਓਗੇ। ਘਰ ਵਾਲੇ ਨੂੰ ਰੂਹੀ ਦੀ ਗੱਲ ਮੰਨਣੀ ਪਈ। ਵਕਤ ਆਉਣ ਤੇ ਰੂਹੀ ਦੇ ਘਰ ਬੇਟਾ ਹੋਇਆ। ਰੂਹੀ ਦੀ ਸੱਸ ਤੇ ਸਾਰੇ ਬੇਟੇ ਨੂੰ ਵੇਖਣ ਆਏ ਤੇ ਫਿਰ ਉਹੀ ਗੱਲ, ਰੂਹੀ ਨੂੰ ਛੇਤੀ ਭੇਜ ਦਿਓ, ਹੁਣ ਬਹੁਤ ਰਹਿ ਲਿਆ। ਪਰ ਰੂਹੀ ਨੇ ਸਾਫ਼ ਮਨਾ ਕਰ ਦਿੱਤਾ ਤੇ ਜਦੋਂ ਬੱਚਾ ਥੋੜ੍ਹਾ ਵੱਡਾ ਹੋ ਜਾਵੇਗਾ ਉਦੋਂ ਮੈਂ ਆ ਜਾਊਂਗੀ, ਬੋਲ ਕੇ ਸੱਸ ਦੀ ਗੱਲ ਨੂੰ ਕੱਟ ਦਿੱਤਾ। ਹੁਣ ਰੂਹੀ ਦੀ ਸੱਸ ਨੂੰ ਉਹਦੇ ਵਿੱਚ ਬੁਰਾਈ ਦਿਖਣ ਲੱਗੀ। ਜਿੱਥੇ ਜਾਂਦੀ ਬਸ ਰੂਹੀ ਦੀ ਹੀ ਨਿੰਦਿਆ ਚੁਗਲੀ ਕਰਨ ਵਿੱਚ ਲੱਗੀ ਰਹਿੰਦੀ। ਸ਼ੁਰੂ ਵਿੱਚ ਤਾਂ ਰੂਹੀ ਨੂੰ ਬਹੁਤ ਬੁਰਾ ਲੱਗਦਾ ਸੀ। ਇਸ ਤੇ ਉਹਨੇ ਸੱਸ ਨੂੰ ਕਿਹਾ ਵੀ ਸੀ, ਭਾਬੀ ਦੀ ਤਾਂ ਤੁਸੀਂ ਕਦੀ ਕੋਈ ਗੱਲਬਾਤ ਨਹੀਂ ਕਰਦੇ, ਜਦ ਕਿ ਉਹ ਤਾਂ ਤੁਹਾਡੀ ਇੱਕ ਵੀ ਨਹੀਂ ਸੁਣਦੇ, ਆਪਣੇ ਮਨ ਦੀ ਮਰਜ਼ੀ ਕਰਦੇ ਆ। ਮੈਂ ਇੱਕ ਆਪਣੇ ਮਨ ਦਾ ਕੁਝ ਕਰ ਲਿਆ ਤਾਂ ਇੰਨੀ ਬੁਰੀ ਬਣ ਗਈ ਮੈਂ। ਇਹ ਕਹਿਣ ਤੇ ਰੂਹੀ ਦੀ ਸੱਸ, ਜਠਾਣੀ, ਨਨਾਣਾਂ ਸਾਰੀਆਂ ਉਸ ਉੱਤੇ ਟੁੱਟ ਪਈਆਂ ਤੇ ਹਰ ਰੋਜ਼ ਸਾਰੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਹਦੇ ਨਾਲ ਲੜ ਪੈਂਦੀਆਂ। ਫਿਰ ਇਹ ਕਹਿੰਦੀਆਂ ਕਿ ਛੋਟੀ ਬਹੂ ਬਹੁਤ ਲੜਾਕੀ ਆ, ਇਹਨੇ ਘਰ ਦੀ ਸ਼ਾਂਤੀ ਭੰਗ ਕਰ ਦਿੱਤੀ ਆ, ਘਰ ਵਾਲੇ ਨੂੰ ਵਸ ਵਿੱਚ ਕਰ ਲਿਆ ਆ, ਸਾਰਾ ਕੁਝ ਛੱਡ ਕੇ ਉਹਦੇ ਪਿੱਛੇ ਘੁੰਮਦਾ ਰਹਿੰਦਾ ਆ। ਰੂਹੀ ਦੇ ਘਰ ਵਾਲੇ ਨੂੰ ਆਪਣੇ ਸ਼ਹਿਰ ਵਿੱਚ ਚੰਗੀ ਨੌਕਰੀ ਮਿਲ ਗਈ। ਹੁਣ ਰੂਹੀ ਵੀ ਜਠਾਣੀ ਵਾਂਗ ਆਪਣੇ ਮਨ ਦੀ ਕਰਦੀ। ਕੰਮ ਕਾਰ ਲਈ ਇੱਕ ਦੋ ਨੌਕਰ ਰੱਖ ਲਏ। ਕੋਈ ਕੁਝ ਕਹਿੰਦਾ ਤਾਂ ਮੂੰਹ ਤੇ ਜਵਾਬ ਦੇ ਦਿੰਦੀ, ਤੁਸੀਂ ਲੋਕਾਂ ਨੇ ਮੈਨੂੰ ਦੁਨੀਆ ਵਿੱਚ ਬੁਰਾ ਬਣਾ ਦਿੱਤਾ ਆ, ਥੋੜ੍ਹੀ ਹੋਰ ਬੁਰਾਈ ਕਰ ਲਿਓ।
ਰੂਹੀ ਹੁਣ ਕਿਸੇ ਦੀ ਪਰਵਾਹ ਨਹੀਂ ਕਰਦੀ। ਜੋ ਉਹਦਾ ਕਰਨ ਨੂੰ ਮਨ ਕਰਦਾ ਉਹੀ ਕਰਦੀ। ਜੇ ਉਹਦਾ ਕੋਈ ਕੰਮ ਨਾ ਕਰਨ ਨੂੰ ਮਨ ਕਰਦਾ ਤਾਂ ਉਹ ਨਾ ਕਰਦੀ, ਇਸੇ ਤਰ੍ਹਾਂ ਮੂੰਹ ਤੇ ਜਵਾਬ ਦੇ ਦਿੰਦੀ। ਪਰ ਰੂਹੀ ਹੁਣ ਸਮਝ ਚੁੱਕੀ ਸੀ ਕਿ ਜੇ ਆਪਣੇ ਲਈ ਆਵਾਜ਼ ਨਹੀਂ ਉਠਾਵਾਂਗੀ ਤਾਂ ਮੇਰੇ ਲਈ ਬੋਲਣ ਕੋਈ ਨਹੀਂ ਆਊਗਾ, ਚਾਹੇ ਉਹ ਪਤੀ ਹੀ ਕਿਉਂ ਨਾ ਹੋਵੇ। ਤੁਸੀਂ ਆਪਣੀ ਇੱਜ਼ਤ ਕਰੋਗੇ ਫਿਰ ਹੀ ਕੋਈ ਤੁਹਾਡੀ ਇੱਜ਼ਤ ਕਰੂਗਾ। ਤੇ ਸੱਸ ਤੇ ਜਠਾਣੀ ਨੂੰ ਵੀ ਇਹ ਸਬਕ ਮਿਲ ਗਿਆ ਸੀ ਕਿ ਜੇ ਕੋਈ ਚੰਗਾ ਹੈ ਤਾਂ ਉਹਦੀ ਚੰਗਿਆਈ ਦਾ ਇੰਨਾ ਫਾਇਦਾ ਨਾ ਚੁੱਕਿਆ ਜਾਵੇ ਕਿ ਉਹ ਬੁਰਾ ਬਣਨ ਨੂੰ ਮਜਬੂਰ ਹੋ ਜਾਵੇ। ਛੋਟੀ ਬਹੂ ਦੇ ਇਹਨਾਂ ਹਾਲਾਤਾਂ ਦੀ ਕੀ ਉਹ ਖੁਦ ਜ਼ਿੰਮੇਵਾਰ ਆ ਜਾਂ ਉਹਦੇ ਨਾਲ ਹੋਣ ਵਾਲੀਆਂ ਘਟਨਾਵਾਂ ਦੀ ਵਜ੍ਹਾ ਤੋਂ ਉਹ ਇੰਨੀ ਬਦਲ ਗਈ? ਇਹ ਗੱਲ ਖੁਦ ਰੂਹੀ ਵੀ ਕਈ ਵਾਰ ਸੋਚਦੀ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।